ਮੱਤੇ ਨਜ਼ਰ ਰੱਖਦੇ ਹੋਏ ਹਲਕਾ ਖਡੂਰ ਸਾਹਿਬ ਦੇ ਜਿੰਨੇ ਵੀ ਮੋਟਰ ਸਪੋਰਟਰ ਵਰਕਰ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਮੋਟਰ ਸਪੋਰਟਰਾਂ ਦਾ ਆਮ ਆਦਮੀ ਪਾਰਟੀ ਦੇ ਕੇਡਰ ਰੀੜ ਦੀ ਹੱਡੀ ਸਾਡੇ ਆਗੂ ਸਹਿਬਾਨਾਂ ਦਾ ਸਰਦਾਰ ਮਨਜਿੰਦਰ ਸਿੰਘ ਲਾਲਪੁਰੇ ਦਾ ਜਿੰਨੇ ਵੀ ਸਾਡੇ ਚੇਅਰਮੈਨ ਸਾਹਿਬ ਆਏ ਆ ਡਾਇਰੈਕਟਰ ਸਾਹਿਬ ਆਏ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਅੱਜ ਅੱਜ ਦੇ ਇਸ ਇਕੱਠ ਨੂੰ ਵੇਖ ਕੇ ਠਾਠਾ ਮਾਰਦੇ ਇਕੱਠ ਨੂੰ ਵੇਖ ਕੇ ਲੱਗਦਾ ਕਿ ਜਿਹੜਾ ਖੇਮਕਰ ਤੇ ਖਡੂਰ ਸਾਹਿਬ ਆ ਇਹ ਭੜਨਗੇ ਆਪਸ ਦੇ ਵਿੱਚ 30000 ਤੋਂ ਵੱਡੀ ਲੀਡ ਕੱਲੀ ਕੱਲੀ ਖਡੂਰ ਸਾਹਿਬ ਵਿਧਾਨ ਸਭਾ ਦੇ ਵਿੱਚੋਂ ਆਊਗੀ ਬਾਕੀ ਜਿਹੜੀਆਂ ਸਟੀਆਂ ਵਿਧਾਨ ਸਭਾ ਨੌ ਦੀਆਂ ਨੌ ਕਿਸੇ 'ਚੋ 30000 ਕਿਸੇ ਤੋਂ 20000 ਤੇ ਜਿਹੜੀ ਖਡੂਰ ਸਾਹਿਬ ਲੋਕ ਸਭਾ 2 ਲੱਖ ਤੋਂ ਪਲੱਸ ਅਸੀਂ ਜਿੱਤਾਂਗੇ ਆਮ ਆਦਮੀ ਪਾਰਟੀ ਦੇ ਤੋਂ ਸਾਰੇ ਪਾਰਟੀਆਂ ਨੂੰ ਉਮੀਦਵਾਰ ਲੱਭਦੇ ਪਏ ਦੀ ਵੇਖੋ ਦੂਜੀਆਂ ਪਾਰਟੀਆਂ ਨੂੰ ਉਮੀਦਵਾਰ ਜਿਹੜੇ ਦਿੱਤੇ ਇਹਨਾਂ ਨੇ ਜਿਵੇਂ ਡਿੰਪਾ ਜੀ ਦੀ ਤੁਸੀਂ ਵੀਡੀਓ ਵੇਖੀ ਆ ਉਹ ਕਹਿੰਦੇ ਵੀ ਆਮ ਜਿੱਦੂ ਵੀ ਕਾਂਗਰਸ ਪਾਰਟੀ ਟਿਕਟ ਦਊ ਮੈਂ ਉਹਦੇ ਨਾਲ ਆ ਵੇਖੋ ਇਤਰਾ ਨਹੀਂ ਲੜਾ ਕਹਿੰਦਾ ਹੁੰਦਾ ਜਿਹੜਾ ਲੜਾ ਹੋਵੇ ਹੁੰਦਾ ਮੈਂ ਜੰਝ ਮੈਂ ਲੈ ਕੇ ਜਾਊਗਾ ਘੋੜੀ ਤੇ ਮੈਂ ਚੜੂੰਗਾ ਬੋਟੀ ਮੈਂ ਵੇ ਆ ਕੇ ਲਿਓ ਉਹ ਭੱਜਦੇ ਹੁੰਦੇ ਜਿਹਨੂੰ ਮਰਦੀ ਬੋਟੀ ਛੇ ਦਿਓ ਮੈਂ ਪਗੜਾ ਪਾ ਲਊਂਗਾ ਹਾਂਜੀ ਪੁਲਿਸ ਸਾਹਿਬ ਖੇਮ ਕਰਨ ਦੇ ਵਿੱਚ ਬਹੁਤ ਜ਼ਿਆਦਾ ਘੱਟ ਸੀ ਅੱਜ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਘੱਟ ਹੈ ਪਰ ਡਾਕਟਰ ਸੋਹਲ ਵੱਲੋਂ ਬਹੁਤ ਘੱਟ ਘੱਟ ਕੀ ਲੱਗਦਾ ਨਹੀਂ ਡਾਕਟਰ ਸੋਹਲ ਦੇ ਨਾਲ ਜਿਹੜੀ ਜਨਤਾ ਉਧਰ ਦੀ ਹੈ ਨਾਰਾਜ਼ ਹੈ ਡਾਕਟਰ ਸੋਹਲ ਨੇ ਵੀ ਕਾਠ ਵੱਡਾ ਕੀਤਾ ਭਾਉ ਤੁਸੀਂ ਵੇਖਿਆ ਨਹੀਂ ਚੰਗੀ ਗੱਲ ਜਿੰਨੇ ਬੰਦੇ ਅੰਦਰ ਹੀ ਆ ਦੇ ਉਧਰ ਪੰਜ ਗੁਣਾ ਬੰਦੇ ਬਾਹਰ ਹੀ ਪਾਰ ਚਾਮ ਲਗਾ ਰਿਹਾ ਉਥੇ ਚਮਾ ਰੋਡ ਤੇ ਉਥੇ ਗੱਡੀਆਂ ਇੰਨੀਆਂ ਹੀ ਮੇਰੀ ਗੱਲ ਸੁਣੋ 500 600 ਗੱਡੀ ਮੇਰੇ ਹਸਾਬ ਨਾਲ ਕਵਰ ਕੀਤਾ ਸੀ ਸਾਰਾ ਹੀ ਘੱਟ ਕਵਰ ਕੀਤਾ ਤੁਸੀਂ ਆ ਹੀ ਤਾਂ ਵਰਕੇ ਮੇਰੀ ਬਾਹਰ ਨਹੀਂ ਗਈ ਤੁਸੀਂ ਭਾਜੀ ਬਾਹਰ ਨਹੀਂ ਨਿਗਾਹ ਮਾਰੀ ਹਣੀ ਡਾਕਟਰ 16 ਇਨਸਾਨ ਆ ਜਿਹੜਾ ਰਾਤ ਦਿਨ ਲੋਕਾਂ ਲਈ ਕੰਮ ਕਰਦਾ ਡਾਕਟਰ 16 ਲਾ ਲਗਾ ਸਭ ਤੋਂ ਵੱਧ ਲੀਟ ਤੇ ਜਿੱਤਾਂਗੇ ਇੱਥੇ ਤੁਸੀਂ ਇੱਥੇ ਮੈਂ ਬੰਦਾ ਛਰਤ ਲਾ ਲਓ ਜੇ ਖੇਲ ਹੋਣਾ ਨਹੀਂ ਜੀ ਹੋਲ ਕਿਹਦੇ ਮੁੱਦੇ ਲੱਗ ਜਾ ਰਹੀ ਹੈ ਨਰਪਾਲ ਪੱਤਰਕਾਰ ਸ਼ਰਤ ਥੋੜੀ ਲਾਉਣਗਾ ਪੱਤਰਕਾਰ ਪੱਤਰਕਾਰ ਦੇ ਅੰਦਾਜ਼ਾ ਦੱਸ ਸਕਦੇ ਹਨ ਅੰਦਾਜ਼ਾ ਇਹ ਹੋ ਸਭ ਤੋਂ ਵੱਡੀ ਲੀਡ ਨਾਲ ਤਰਨਦਾਰ ਜਿੱਤਾਂਗੇ ਤਰਨਦਾਰ ਮਦਦ ਸਾਹਿਬ ਦਾ ਸਭ ਤੋਂ ਜਿਆਦਾ ਪਿਆਰ ਹੈ ਕਹਿੰਦੇ ਹਲੇ ਇੱਕੋ ਹੀ ਪੁਲਵਾਨ ਖਾੜੇ 'ਚ ਆਇਆ ਸਾਡਾ ਹਲੇ ਆਉਣ ਵਾਲਾ ਬਾਕੀ ਹੈ ਤੁਹਾਡੇ ਹਰਮਿੰਦਰ ਸਿੰਘ ਜੀ ਕਹਿੰਦੇ ਨੇ ਉਹ ਨਹੀਂ ਫਿਰਕਿਆ ਜਿਹੜੇ ਹੁੰਦੇਣ ਤਾਂ ਮੁਸੀਹੇ ਮਾਰਨ ਵਾਲੇ ਜਿਹੜੇ ਗਰਜਦੇ ਆ ਉਹ ਬਰਸਦੇ ਨਹੀਂਗੇ ਜਦੋਂ ਬਰਸਣਾ ਹੋਏ ਨਾ ਉਦੋਂ ਆਪੇ ਹੀ ਮੀਂਹ ਆ ਜਾਂਦਾ ਹੁੰਦਾ ਲੋਕ ਦੱਸਣਗੇ ਇਹ ਗੱਲਾਂ ਨਹੀਂ ਚੱਲਣਗੀਆਂ ਲੋਕ ਦੱਸਣਗੇ ਤੇ ਆ ਕੱਠ ਵੇਲੋ ਗੱਲਾਂ ਨਾਲ ਨਹੀਂ ਕੁਝ ਵੀ ਨਾ ਗੱਲਾਂ ਨਾਲ ਬੜੇ ਨਹੀਂ ਪੱਕਣੇ ਠੁੱਕਾ ਵਾਲਾ ਬੜੇ ਨਹੀਂ ਪੱਕਣੇ ਤੇਲ ਪਾਉਣਾ ਪੈਣਾ ਸਰ ਕਿਸੇ ਪਾਸੇ ਪਾਰਟੀ ਕੀ ਚਾਹ ਸੋ ਜਿੱਤੇ ਨਹੀਂ ਆਦੇ ਰਹਿੰਗੇ ਕੋਈ ਪਾਰਟੀ ਨੂੰ ਮੀਂਹ ਵਾੜ ਕੇ ਨਹੀਂ ਪਿਆ ਨਾ ਕੱਲ੍ਹ ਤੇ ਦਿਖਲਾ ਨਾ ਕਾਗਲੇ ਭਾਏ ਭਾਗੋ ਕਹਿੰਦੇ ਹੀ ਸਾਫਲ ਆਈ ਜਿੱਤੇ ਜਿੱਤੇ ਆ ਪਰ ਉਮੀਦਵਾਰ ਕੋਈ ਨਾ ਪਿਆ ਵਾ ਦੇਖੋ ਇਹ ਤੁਸੀਂ ਉਹਨਾਂ ਨੂੰ ਸਵਾਲ ਕਰੋ ਜਿਹੜੀਆਂ ਪਾਰਟੀਆਂ ਨੂੰ ਲੱਭਦਾ ਨਹੀਂ ਉਹਨੂੰ ਪੁੱਛੋ ਕਿੱਧਰ ਇਹ ਉਹਨਾਂ ਨੂੰ ਕਰੋ ਸਵਾਲ ਜੀ ਭਾਈ ਭਾਈ ਜਿਹੜੀ ਆ ਕਿੰਨੇ 400 ਸ਼ੀਟ ਕਰ ਰਹੇ ਹੋ ਤੁਸੀਂ ਕੀ ਜਾਵਣਾ ਆਮ ਆਦਮੀ ਪਾਰਟੀ 440 ਸੀਟ ਖੜੂਗੀ ਬੀਜੇਪੀ ਦੇ ਦਾਵੇ ਫੋਕਲੇ ਖੋਖਲੇ ਆ ਲੋਕ ਗਰਵਿੰਦ ਕੇਦਰੀਵਾਲ ਨੂੰ ਇੰਡੀਆ ਲਾਇੰਸ ਨੂੰ ਜਿਤਾਉਣਗੇ ਜਿੰਨੇ ਜਿੰਨੇ ਧੱਕਾ ਕੀਤਾ ਉਹਦੇ ਨਾਲ ਲੋਕਾਂ ਨੇ ਮੁੜ ਕੇ ਧੱਕਾ ਕੀਤਾ ਇਹ ਉਹ ਲੋਕ ਨੇ ਜਿਨ੍ਹਾਂ ਪੰਜਾਬ ਤੇ ਦਿੱਲੀ ਦੇ ਵਿੱਚੋਂ ਵਾਰ-ਵਾਰ ਜਿਤਾ ਕੇ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ ਵਿੱਚ ਭੇਜਿਆ ਹੁਣ ਲੋਕ ਪੂਰੇ ਭਾਰਤ ਦੇ ਆਮ ਆਦਮੀ ਪਾਰਟੀ ਨੂੰ ਤੇ ਇੰਡੀਆ ਲਾਇੰਸ ਦੇ ਉਮੀਦਵਾਰਾਂ ਨੂੰ ਜਿਸਾਉਣਗੇ 440 ਉਮੀਦਵਾਰ 543 ਜੋ ਲੋਕ ਸਭਾ ਦੇ ਜਨਗਤ ਤੇ ਲੋਕ ਸਭਾ ਦੇ ਵਿੱਚ ਸਾਡੇ ਪੰਜਾਬ ਦੇ ਜਿਹੜੇ ਹੱਕ ਹਕੂਕ ਅਸੀਂ ਲੈ ਕੇ ਆਵਾਂ ਧੰਨਵਾਦ ਜੀ ਅਸਲਾਮੁਅਲੈਕੁਮ ਸਨਮਾਨਯੋਗ ਬੰਦਿਆਂ ਨੂੰ ਭੱਜੇ ਜੀ ਦਰਿਆਵਲ ਸਾਹਿਬ ਅੱਜ ਖਡੂਰ ਸਾਹਿਬ ਦੇ ਵਿੱਚ ਲੋਕ ਮਿਲਣੀ ਜਿਹੜੀ ਆ ਉਹ ਰੈਲੀ ਦਾ ਰੁਕਤਾ ਰਿਹਾ ਤਾਂ ਮੰਤਰੀ ਸਾਹਿਬ ਪਹੁੰਚੇ ਲੋਕ ਸਭਾ ਉਮੀਦਵਾਰ ਕੀ ਕਹਿਣਾ ਚਾਹੋਗੇ ਬਹੁਤ ਚੰਗਾ ਲੱਗਾ ਕਿ ਲੋਕਾਂ ਨੇ ਸਾਨੂੰ ਦੁਬਾਰਾ ਇਹਨਾਂ ਪਿਆਰ ਜਿਹੜਾ ਉਹ ਬਖਸ਼ਿਆ 2022 ਦੇ ਵਿੱਚ ਵੀ ਇਦਾਂ ਇਕੱਠੇ ਹੋ ਦੇ ਸੀ ਤਾਂ ਲੋਕਾਂ ਨੇ ਵੱਡੀ ਲੀਡ ਨਾਲ ਇੱਥੋਂ ਮੈਨੂੰ ਜਤਾਇਆ ਵਿਧਾਨ ਸਭਾ ਦੇ ਵਿੱਚ ਭੇਜਿਆ ਤੇ ਐਰ ਕੀ ਲੋਕ ਵੱਡੀ ਲੀਡ ਦੇ ਨਾਲ ਸਰਦਾਰ ਲਾਲਜੀਤ ਸਿੰਘ ਢੁੱਲਰ ਨੂੰ ਅਸੀਂ ਸਾਰੇ ਜਣੇ ਹਲਕਾ ਖਡੂਰ ਸਾਹਿਬ ਦਾ ਇੱਕ ਇੱਕ ਵਰਕਰ ਪੂਰਾ ਜ਼ੋਰ ਲਾ ਦੇਾਂਗੇ ਤੇ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਅਸੀਂ ਲੋਕ ਸਭਾ ਦੇ ਵਿੱਚ ਜਿਤਾ ਕੇ ਪਿੰਜਾਂਗੇ ਏਡੀ ਨੇ ਕੇਜਰੀਵਾਲ ਸਾਹਿਬ ਨੂੰ ਦਿੱਲੀ ਦੇ ਵਿੱਚ ਅਰੈਸਟ ਕੀਤਾ ਵਾ ਕੀ ਉਹਦੇ ਤੇ ਕੋਈ ਚੋਣ ਤੇ ਅਸਰ ਪਵੇਗਾ ਬਿਲਕੁਲ ਚੋਣ ਤੇ ਪੂਰਾ ਅਸਰ ਪਊਗਾ ਲੋਕਾਂ ਦੇ ਵਿੱਚ ਰੋਸ ਆ ਤੇ ਲੋਕ ਜਿਹੜਾ ਜੇਲ੍ਹ ਦਾ ਜਵਾਬ ਆ ਵੋਟ ਨਾ ਦੇਣਗੇ ਤੇ ਲੋਕ ਜਿਹੜੇ ਅੱਜ ਕੱਲ ਬੀਜੇਪੀ ਦਾ ਵਿਰੋਧ ਕਰ ਰਹੇ ਪਿੰਡਾਂ ਦੇ ਵਿੱਚ ਇਹਦੇ ਬਾਰੇ ਕੀ ਕਹਿਣਾ ਥਾ ਤੁਹਾਡਾ ਆ ਦੇਖੋ ਸਾਡੀ ਕਿਸਾਨੀ ਮੁੱਦੇ ਨੇ ਉਹਨਾਂ ਨੂੰ ਨਰਿੰਦਰ ਮੋਦੀ ਨੇ ਕੋਈ ਹੱਲ ਨਹੀਂ ਕੀਤਾ ਹੈਗਾ ਤੇ ਬੀਜੇਪੀ ਜਿਹੜੀ ਹੈ ਨਰਿੰਦਰ ਮੋਦੀ ਉਹ ਲਗਾਤਾਰ ਪੰਜਾਬ ਨੂੰ ਤੇ ਮਾਰਨ ਤੇ ਲੱਗਾ ਹੋਇਆ ਸਾਰਿਆਂ ਨੂੰ ਪਤਾ ਹੈ ਤਾਂ ਵਿਰੋਧ ਜਾਇਜ ਹੈ ਹਰਮਿੰਦਰ ਸਿੰਘ ਗਿੱਲ ਕਹਿੰਦੇ ਆ ਵੀ ਉਹਨਾਂ ਨੇ ਇੱਕ ਮੰਤਰੀ ਨੂੰ ਹਲਕੇ ਦੇ ਵਿੱਚ ਤਾਰਿਆ ਵਾ ਤੇ ਸਾਡੇ ਇਹ ਜਿਹੜੇ ਪੱਤੇ ਖੁੱਲਣ ਵਾਲੇ ਜਦੋਂ ਸਾਡੇ ਲੀਡਰ ਆਉਣਗੇ ਤੇ ਅਸੀਂ ਬੜੇ ਵੱਡੀ ਲੀਡ ਦੇ ਨਾਲ ਜਿੱਤਾਂਗੇ ਕੀ ਲੱਗਦਾ ਦੇ ਕੋਈ ਇੱਥੇ ਗਰਜੀਤ ਸਿੰਘ ਰਾਣਾ ਉਹ ਅਕਾਲੀ ਦਲ ਵੱਲੋਂ ਜਿਦਾਂ ਮਜੀਠੀਆ ਸਾਹਿਬ ਦੀ ਆਵਾਜ਼ ਆਈ ਆ ਤੇ ਕੋਈ ਚੋਣ ਤੇ ਅਸਰ ਪੈਦਾ ਆ ਮਾਦੀ ਉਪਾਦੀ ਉਹ ਗੱਲਾਂ ਗਈਆਂ ਜਦੋਂ ਲੋਕ ਵੱਡਾ ਲੀਡਰ ਵੇਖ ਕੇ ਵੋਟਾਂ ਪਾਉਂਦੇ ਹੁਣ ਲੋਕ ਮੁੱਦੇ ਵੇਖ ਕੇ ਵੋਟਾਂ ਪਾਉਂਦੇ ਆ ਤੇ ਲੋਕ ਹਮੇਸ਼ਾ ਵੱਡੇ ਹੁੰਦੇ ਆ ਤੇ ਲੋਕਾਂ ਜਿੱਤਣਾ ਇਹ ਪਹਿਲਾਂ ਵੱਡੇ ਵੱਡੇ ਚਿਹਰੇ ਦੇ ਫਲਾਨਾ ਆ ਗਿਆ ਪਰ ਉਹ ਜੋ ਫਲਾਨਾ ਆ ਗਿਆ ਉਹ ਚੱਲ ਗਏ ਸਾਰੇ ਕਾਰਤੂਜ ਜਿੰਨੇ ਚੱਲਣੇ ਸੀ ਹੋਰ ਲੋਕਾਂ ਦੇ ਫੈਸਲਾ ਉਹਨਾਂ ਦੀ ਜੇਬ 'ਚ ਰਹਿੰਦਾ ਤੇ ਹਰ ਮੌਕੇ ਦੇ ਲੋਕ ਆ ਕੇ ਵੋਟ ਪਾਉਂਦੇ ਆ ਤੇ ਤੁਸੀਂ ਵੇਖਿਓ ਇੱਥੇ ਬਾਦਲ ਉਹ ਵੱਡਾ ਚਿਹਰਾ ਵੀ ਹੈਗਾ ਕੋਈ ਕਿੱਥੇ ਆ ਸੁਖਬੀਰ ਬਾਦਲ ਤੋਂ ਉਹ ਵੀਰ ਆਇਆ ਮਜੀਠੀਆ ਆਇਆ ਠੀਕ ਹੈ ਚੰਨੀ ਰਾਇਆ ਕੈਪਟਨ ਹੁੜੀ ਰਾਇਏ ਔਰ ਰਹਿ ਗਿਆ ਵੱਡਾ ਚਿਹਰਾ ਦੱਸੋ ਨਾ ਵੱਡੇ ਚਿਹਰਾ ਕੱਕੂ ਗੂ ਵੱਜ ਗਿਆ ਜਿਹੜਾ ਵੱਜਣਾ ਹੁਣ ਸਾਹਿਬ ਕਿਹੜੇ ਕੰਮਾ ਜਿਹੜੇ ਆ ਉਹ ਅੱਜ ਲੋਕ ਸਭਾ ਦੇ ਉਮੀਦਵਾਰ ਦੇ ਸਾਹਮਣੇ ਰੱਖੇ ਗਏ ਕਿ ਜਿਹੜੇ ਮੇਰਾ ਸਭ ਤੋਂ ਵੱਡਾ ਮੁੱਦਾ ਇਹ ਆ ਕਿ ਮੇਰਾ ਬੰਦ ਬੰਨਾ ਚਾਹੀਦਾ ਵਾ ਕਿਉਂਕਿ ਉੱਥੇ ਸਰਕਾਰ ਸੈਂਟਰ ਦੀ ਹੋਵੇ ਉਹ ਪੈਸੇ ਪੰਜਾਬ ਨੂੰ ਪਾਉਣੇ ਪੈਣੇ ਆ ਉੱਥੋਂ ਤੇ ਸਾਡਾ ਉਹ ਬੰਨ ਵੱਜੂਗਾ ਤੇ ਇੰਡੀਆ ਗੱਠਜੋੜ ਦੀ ਸਰਕਾਰ ਬੰਦੀ ਆ ਤੇ ਸਾਡਾ ਉਹ ਬੰਨ ਵੱਜੇ ਪਾਸਪੋਰਟ ਦਫਤਰ ਮੈਂ ਭੁੱਲਰ ਸਾਹਿਬ ਨੂੰ ਕਿਹਾ ਕਿ ਬੜੀ ਖੱਜਲ ਖਵਾਰੀ ਹੁੰਦੀ ਆ ਤਰਨਤਾਰ ਜਿਲ੍ਹੇ ਦੇ ਵਿੱਚ ਤੁਸੀਂ ਜਾ ਕੇ ਉੱਥੇ ਵਾਜ ਰੱਖਿਓ ਕਿ ਤਰਨਤਾਰ ਜਿਲ੍ਹੇ ਦੇ ਵਿੱਚ ਉਹ ਮਿਲੇ ਬੜੇ ਮੁੱਦੇ ਹੈਗੇ ਨੇ ਪੱਟੀ ਨੂੰ ਤੁਸੀਂ ਫਰੋਇਦਪੁਰ ਦੇ ਨਾਲ ਜੋੜੋ ਠੀਕ ਹੈ ਬਟਿੰਡੇ ਰੇਲਵੇ ਲਾਈਨ ਸਾਨੂੰ ਚਾਹੀਦੀ ਆ ਠੀਕ ਹੈ ਮਖੂ ਤੋਂ ਇਹਨੂੰ ਵੀ ਬਟਿੰਡੇ ਤੋਂ ਸਿੱਧੀ ਅੰਮ੍ਰਿਤਸਰ ਨੂੰ ਵੀ ਬੜੇ ਵੱਡੇ ਵੱਡੇ ਮੁੱਦੇ ਹੈਗੇ ਆ ਜਿਹੜੇ ਮਤਲਬ ਕਿ ਸਾਡੀਆਂ ਖ ਜੰਨੀ ਦੀ ਸਰਕਾਰ ਇਹ ਲਾਲਕੀਰ ਨੂੰ ਖਤਮ ਕਰਕੇ ਐਸਸੀ ਸਮਾਜ ਨੂੰ 5-5 ਮਰਲੇਾਂ ਦੇ ਪਲਾਟ ਦਿੱਤੇ ਗਏ ਪਰ ਅੱਜ ਐਸਸੀ ਸਮਾਜ ਦੇ ਵਿੱਚ ਇੱਕ ਰੋਸ ਹੈ ਕਿ ਜਿਹੜੇ 5-5 ਮਰਲੇ ਦੇ ਪਲਾਟ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਬਣ ਗਈ ਪਰ ਉਹਨਾਂ ਨੂੰ ਅਜੇ ਤੱਕ ਉਹ 5-5 ਮਰਲੇ ਦੇ ਪਲਾਟ ਨਹੀਂ ਦਿੱਤੇ ਗਏ ਪਰ ਉਹਨਾਂ ਦੇ ਕੋਲ ਰਜਿਸਟਰੀਆਂ ਹੈਗੀਆਂ ਨੇ ਮੇਰੀ ਗੱਲ ਸੁਣੋ ਇਹ ਪ੍ਰਾਣੀਆਂ ਸਰਕਾਰਾਂ ਨੇ ਕਈ ਵਾਰੀ ਪਲਾਟ ਕੱਟੇ ਆ ਕਦੇ ਮਿਲੇ ਆ ਕੱਟਣ ਦੀ ਕਿਹੜੀ ਗੱਲ ਹੁੰਦੀ ਸਟੇਜ ਤੋਂ ਕਹਿ ਦੇਣਾ ਦੇ ਦੇਾਂਗੇ ਜੀ ਇਦਾਂ ਨਹੀਂ ਗੱਲਾਂ ਚੱਲਦੀਆਂ ਆ ਕੇ ਉਦੋਂ ਆਪਣੇ ਉਹਨਾਂ ਨੂੰ ਕਹਿੰਦੇ ਵੀ ਠੀਕ ਆ ਪਲਾਟ ਦੇ ਲੱਗਾ ਵਾ ਫੜੋ ਕੀਤੇ ਪਟਵਾਰੀਓ ਤੇ ਫੜੋ ਮਿੰਟੋ ਮੰਟੀ ਕੱਲ ਨੂੰ ਮੈਨੂੰ ਪਲਾਟ ਦਿੱਤੇ ਚਾਹੀਦੇ ਆ ਤੇ ਬੰਦਿਆਂ ਨੂੰ ਕਾਬਜ ਕਰਦੇ ਗੱਲਾਂ ਨਾ ਹਵਾਈ ਤੇ ਹੁਣ ਮੈਂ ਵੀ ਕਹਿ ਦੇਣਾ ਵੀ ਸਾਰਿਆਂ ਨੂੰ ਦੇ ਦੇਾਂਗੇ ਉਹਦਾ ਕਾ ਐਸੀ ਸਮਾਜ ਨੂੰ ਕਿੱਦਾਂ ਭਰੋਸੇ 'ਚ ਲੋਗ ਉਹ ਪਲਾਟ ਉਹ ਲੈ ਵੀਰੇ ਐਸੀ ਸਮਾਜ ਨੂੰ ਭਰੋਸੇ ਐਸੀ ਸਮਾਜ ਨੂੰ ਪਹਿਲਾਂ ਹੀ ਆਡੇ ਦੇ ਭਰੋਸਾ ਤਾਂ ਹੀ ਏਡੀ ਵੱਡੀ ਲੀਡ ਨਾਲ ਜਿੱਤੇ ਆ ਇੱਥ ਦਾਵਾ ਵਾਰ-ਵਾਰ ਉਹਨਾਂ ਨੂੰ ਪ੍ਰੋਸੈਸ ਲੈਣ ਦੀ ਲੋਟਿਸ ਸਰ ਤੁਸੀਂ ਵੱਡੇ ਚਿਹਰੇ ਦੀ ਗੱਲ ਕੀਤੀ ਆ ਮੰਤਰੀ ਸਾਹਿਬ ਨੂੰ ਪੱਟੀ ਹਲਕੇ ਤੋਂ ਡਿਗਟ ਦਿੱਤੀ ਗਈ ਹਲਕਾ ਖਡੂਰ ਸਾਹਿਬ ਦੇ ਵਿੱਚ ਮੰਨ ਲਓ ਐਮਪੀ ਬਣ ਜਾਂਦੇ ਨੇ ਜਿੱਤ ਜਾਂਦੇ ਨੇ ਤੇ ਫਿਰ ਉੱਥੇ ਇੱਕ ਲੋਕਾਂ ਦੇ ਫਿਰ ਬੋਝ ਨਹੀਂ ਪਵੇਗਾ ਐਨਐਲਜੀ ਇਲੈਕਸ਼ਨ ਕਰਾਉਣ ਵਾਸਤੇ ਦੇਖੋ ਜਦੋਂ ਚੰਗੇ ਬੰਦਿਆਂ ਦਾ ਲੋਕ ਸਭਾ ਦੇ ਵਿੱਚ ਜਾਣਾ ਬੜਾ ਜ਼ਰੂਰੀ ਹੈ ਤੇ ਅਸੀਂ ਕਿੰਨਾ ਬੋਝ ਤੱਕ ਘਟਾਤਾ ਜਿਹੜਾ ਅੱਗੇ ਖਜ਼ਾਨਾ ਤੁਹਾਡਾ ਲੁੱਟਿਆ ਜਾਂਦਾ ਸੀ ਉਹ ਲੁੱਟ ਪਚਾਤੀ ਆ ਬਿਜਲੀ ਬੋਰਡ ਜਿਹੜਾ ਘਾਟੇ 'ਚ ਹੁੰਦਾ ਸੀ ਅੱਜ ਸਾਰੇ ਬਿਜਲੀ ਮੁਫਤ ਦੇ ਕੇ ਵੀ ਤੇ 570 ਕਰੋੜ ਦੇ ਫਾਇਦੇ ਚ ਤੁਰਿਆ ਫਿਰਦਾ ਅੱਜ ਅਸੀਂ ਆਪਣੀਆਂ ਕੋਲ ਮਾਈਨਿੰਗ ਜਿਹੜੀਆਂ ਉਹ ਚਲਾ ਲੀਆਂ ਵਾ ਸੋ ਆਮ ਆਦਮੀ ਪਾਰਟੀ ਹਮੇਸ਼ਾ ਪੰਜਾਬ ਦੇ ਹਿੱਤ ਦੇ ਜਿਹੜਾ ਚੰਗੇ ਉਮੀਦਵਾਰ ਜਿਹੜੇ ਉਹਨੇ ਤਾਰੇ ਲਾਲਪੁਰਾ ਸਾਹਿਬ ਜਿਹੜੇ ਵੱਡੇ ਆਗੂ ਆ ਆਮ ਆਦਮੀ ਪਾਰਟੀ ਨੂੰ ਅਜਿਹੇ ਸਮੇਂ ਜਲਵੇ ਦਾ ਕਹਿ ਗਏ ਉਹਨਾਂ ਦੇ ਲਈ ਕੀ ਬੋਲ ਰਹਿਣਗੇ ਹੌਣ ਕਿੰਨੇ ਢਿਆ ਇੱਕ ਅੱਧਾ ਚਲ ਗਿਆ ਤੇ ਫਿਰ ਕੀ ਹੋਇਆ ਇੱਥੇ ਵੇਖਿਓ ਤੁਸੀਂ ਕਨੂਰ ਸਾਹਿਬ ਦੇ ਵਿੱਚ ਜਿੱਦਣ ਆਪਾਂ ਅੱਜ ਸ਼ੁਰੂਆਤ ਕਰਤੀ ਆ ਹੁਣ ਵੇਖੋ ਕਿਹੜੀ ਕਿਹੜੀ ਪਾਰਟੀ ਦੇ ਕਿਹੜੇ ਕਿਹੜੇ ਦਿਗਜ ਬੰਦੇ ਕਿੰਨੇ ਸਰਪੰਚ ਪੰਚ ਮੈਂਬਰ ਵੇਖਿਓ ਕਿੰਨੇ ਆਉਂ بس ਇੱਕ ਵੇਟ ਕਰਦਾ ਕਿ ਥੋੜਾ ਸਮਾਂ ਸਹੀ ਹੈ ਜਦੋਂ ਉਹਨਾਂ ਨੂੰ ਸ਼ਾਮਲ ਕਰ ਕਾਲਪਨਾ ਸਾਹਿਬ ਤੁਸੀਂ ਬੜੇ ਚੰਗੇ ਕੰਮ ਹੀ ਕੀਤੇ ਜਿਹੜੇ ਸਰਪੰਚਾਂ ਨੇ ਗਰਾਂਟੀਆਂ ਖਾਧੀਆਂ ਸੀ ਉਹਨਾਂ ਤੇ ਕਾਰਵਾਈਆਂ ਵੀ ਹੋਈਆਂ ਰ ਹੋ ਵੀ ਰਹੀਆਂ ਜੇ ਉਹ ਵੀ ਸਰਪੰਚਾ ਆਪਣੀ ਜਾਨ ਬਚਾਉਣ ਵਾਸਤੇ ਤੁਹਾਡੇ ਕੋਲ ਆਉਣਗੇ ਉਹ ਵੀ ਸ਼ਾਮਲ ਕਰੋਗੇ ਆਹ ਦੇਖੋ ਦੋ ਤਿੰਨ ਚੀਜ਼ਾਂ ਹੁੰਦੀਆਂ ਇਹਦੇ ਵਿੱਚ ਜਿਹੜੇ ਚੰਗੇ ਬੰਦੇ ਨੇ ਉਹ ਸਾਰੇ ਪਿੰਡ ਨੂੰ ਪਤਾ ਹੁੰਦਾ ਕਿ ਇਹ ਚੰਗਾ ਵਾ ਜਿਹੜਾ ਖਰਾਬ ਬੰਦਾ ਸਾਰੇ ਪਿੰਡ ਨੂੰ ਪਤਾ ਹੁੰਦਾ ਵੀ ਖਰਾਬ ਆ ਸਾਡੇ ਕੋਲ ਸਾਰਾ ਡਾਟਾ ਵਾ ਜਿਹੜੇ ਬੰਦਿਆਂ ਨੇ ਨਹੀਂ ਕੁਝ ਖਾਦਾ ਸਾਫ ਸੁਥਰੀ ਸਿਆਸਤ ਕੀਤੀ ਬੜੇ ਸਰਪੰਚ ਚੰਗੇ ਹੈਗੇ ਨੇ ਜੋ ਉਹਨਾਂ ਨੇ ਹੀ ਆਪਣੇ ਨਾਲ ਕਾਲਪੁਰਾ ਸਾਹਿਬ ਹਲਕਾ ਖੇਮਕਰਨ ਵੀ ਪੂਰਾ ਤਤਪਰ ਦੇ ਵਿੱਚ ਆ ਤੇ ਹਲਕਾ ਖਡੂਰ ਸਾਹਿਬ ਆ ਪਰ ਹਲਕਾ ਤਰਨਤਾਰਨ ਤੇ ਲੋਕ ਕੁਝ ਡਾਕਟਰ ਸੋਲ ਦੇ ਨਾਲ ਨਾਰਾਜ਼ ਨੇ ਉਥੋਂ ਥੋੜੀ ਜੀ ਕਮੀ ਮਹਿਸੂਸ ਹੁੰਦੀ ਆ ਕਿਦਾ ਦੇਖਦੇ ਜੋ ਆ ਦੇਖੋ ਇਹੋ ਜੀ ਕੋਈ ਗੱਲ ਨਹੀਂ ਹੈਗੀ ਮੈਂ ਉਹਨਾਂ ਦੇ ਪ੍ਰੋਗਰਾਮ ਵੀ ਵੇਖੇ ਆ ਉਹਨਾਂ ਦੇ ਲੋਕਾਂ ਨੂੰ ਵੀ ਮਿਲਦਾ ਵਾਂ ਅਸੀਂ ਪੂਰੀ ਲੋਕ ਸਭਾ ਦੇ ਵਿੱਚੋਂ ਵੱਡੀ ਲੀਡ ਦੇ ਨਾਲ ਜਿਹੜਾ ਉੱਜਦਾ ਠੀਕ ਹੈ